Guru Arjun dev ji ਦੀ ਜੇ ਸ਼ਹਾਦਤ ਨਾ ਹੁੰਦੀ ਤਾਂ ਅੱਜ ਸਿੱਖ ਧਰਮ ਦੀ ਰੂਪਰੇਖਾ ਕੁਝ ਹੋਰ ਹੋਣੀ ਸੀ। ਅਸੀਂ ਗੱਲ ਕਰਾਂਗੇ ਕਿ Guru Arjun dev ji ਦੀ ਸ਼ਹਾਦਤ ਦੇ ਕੌਣ-ਕੌਣ ਲੋਕ ਜ਼ਿੰਮੇਵਾਰ ਸਨ। ਕਈ ਲੋਕਾਂ ਨੇ ਕੀ ਕੀਤਾ ਕਿ ਕਿਸੇ ਇੱਕ ਕਾਰਨ 'ਤੇ ਫੋਕਸ ਕਰ ਲਿਆ, ਉਹਦੇ ਨਾਲ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਬਹੁਤ ਛੋਟਾ ਕਰ ਦਿੱਤਾ ਇਹ ਲੋਕਾਂ ਨੇ। ਸਭ ਤੋਂ ਵੱਡਾ ਕਾਰਨ ਕਿਹੜਾ ਸੀ, ਅੱਜ ਉਹਦੀ ਗੱਲ ਕਰਾਂਗੇ ਆਪਾਂ। Guru Arjun dev ji ਦਾ ਇੱਕ ਭਰਾ ਸੀ prithi chand. ਉਹ ਇਸ ਚੀਜ਼ ਤੋਂ ਖਾਰ ਖਾਂਦਾ ਸੀ ਕਿ ਗੁਰੂ ਗੱਦੀ ਦਾ ਹੱਕਦਾਰ ਮੈਂ ਹਾਂ। ਉਹਨੇ ਮੁਗਲ ਦਰਬਾਰ 'ਚ ਗੁਰੂ ਸਾਹਿਬ ਦੀਆਂ ਚੁਗਲੀਆਂ ਕੀਤੀਆਂ। Guru Arjun dev ji ਨੇ ਸਿੱਖੀ ਦਾ ਇੰਨਾ ਜ਼ਿਆਦਾ ਪ੍ਰਚਾਰ ਕੀਤਾ, ਕਹਿੰਦੇ ਵੀ ਜਿਹੜੀ ਗੁਰੂ ਨਾਨਕ ਦੇਵ ਜੀ ਨੇ ਫੁਲਵਾੜੀ ਲਾਈ ਸੀ ਸਿੱਖਾਂ ਦੀ, Guru Arjun dev ji ਦੇ ਵੇਲੇ ਉਹ ਇੱਕ ਬਾਗ ਬਣ ਗਈ ਸੀ, ਇੱਕ ਬਗੀਚਾ ਬਣ ਗਈ ਸੀ। ਉਸ ਵੇਲੇ ਸਿੱਖਾਂ ਦੀ ਗਿਣਤੀ 'ਚ ਬਹੁਤ ਜ਼ਿਆਦਾ ਵਾਧਾ ਹੋਇਆ। Guru Arjun dev ji ਸਿੱਖ ਧਰਮ ਦਾ ਪ੍ਰਚਾਰ ਵੀ ਕਰਦੇ ਸੀ ਅਤੇ ਸਮਾਜਿਕ ਸੇਵਾ ਵੀ ਕਰਦੇ ਸਨ। ਕਿਤੇ ਕਾਲ ਪੈ ਗਿਆ, ਕਿਤੇ ਕੋਈ ਬਿਮਾਰੀ ਪੈ ਗਈ, ਉਹ ਆਪ ਜਾ ਕੇ ਸੇਵਾ ਕਰਦੇ ਸੀ। ਸਿੱਖ ਧਰਮ ਨੂੰ ਇੱਕ ਗ੍ਰੰਥ ਸ਼੍ਰੀ Guru Arjun dev ji ਨੇ ਦਿੱਤਾ। ਉਹਦੇ 'ਚ ਚਾਰ ਗੁਰੂ ਸਾਹਿਬਾਨਾਂ ਦੀ ਬਾਣੀ, ਭਗਤਾਂ ਦੀ ਬਾਣੀ ਅਤੇ ਭੱਟਾਂ ਦੀ ਬਾਣੀ। ਕਾਹਨਾ, ਪੀਲੂ, ਛੱਜੂ, ਹਸਨ, ਇਹ ਚਾਰ ਲੋਕ ਆਏ Guru Arjun dev ji ਦੇ ਕੋਲ। ਕਹਿੰਦੇ ਸਾਡੀਆਂ ਰਚਨਾਵਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸ਼ਾਮਿਲ ਕਰੋ। Guru Arjun dev ji ਦੀ ਕਸੌਟੀ 'ਤੇ ਖਰੀਆਂ ਨਹੀਂ ਉਤਰੀਆਂ ਉਹ। ਗੁਰੂ ਜੀ ਨੇ ਉਹਨਾਂ ਨੂੰ ਕਿਹਾ ਕਿ ਤੁਹਾਡੀਆਂ ਰਚਨਾਵਾਂ ਦੇ ਵਿੱਚ ਮੈਂ ਦਿਸਦੀ ਆ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਨਿਰੰਕਾਰ ਦੀ ਉਸਤਤ ਕੀਤੀ ਗਈ ਹੈ, ਮੈਂ ਦੀ ਉਸਤਤ ਨਹੀਂ ਕੀਤੀ ਗਈ। ਮਨ੍ਹਾ ਕਰਤਾ ਉਹਨਾਂ ਨੇ। ਇਸ ਗੱਲ ਤੋਂ ਉਹ ਖਾਰ ਖਾ ਗਏ। ਫਿਰ ਉਹਨਾਂ ਨੇ ਜਾ ਕੇ ਮੁਗਲ ਦਰਬਾਰ ਦੇ ਵਿੱਚ ਚੁਗਲੀਆਂ ਕੀਤੀਆਂ। ਕਹਿੰਦੇ ਚਲੋ ਸਾਡਾ ਤਾਂ ਕੋਈ ਗੱਲ ਨਹੀਂ, hajrat muhammad sahib ਦੀ ਵੀ ਉਹਦੇ ਵਿੱਚ ਤੋਹੀਨ ਕੀਤੀ ਗਈ ਹੈ, ਇਹ ਵੀ ਇੱਕ ਕਾਰਨ ਹੈ। ਇੱਕ ਕਾਰਨ ਮੰਨਿਆ ਜਾਂਦਾ ਚੰਦੂ। ਚੰਦੂ akbar ਦੇ ਦਰਬਾਰ 'ਚ ਇੱਕ ਅਫਸਰ ਸੀ। ਉਹਦੀ ਇੱਕ ਕੁੜੀ ਸੀ 7 ਸਾਲ ਦੀ। ਉਹਦੇ ਲਈ ਉਹ ਵਰ ਲੱਭ ਰਹੇ ਸੀ। ਪੰਡਤਾਂ ਨੂੰ ਪੂਰੇ ਭਾਰਤ 'ਚ ਭੇਜਿਆ ਗਿਆ ਵੀ ਜਾਓ, ਮੇਰੀ ਕੁੜੀ ਲਈ ਇੱਕ ਯੋਗ ਵਰ ਲੱਭੋ। ਨਹੀਂ ਲੱਭਿਆ ਉਹਨਾਂ ਨੂੰ ਕੋਈ ਯੋਗ ਵਰ, ਨਿਰਾਸ਼ ਹੋ ਕੇ ਵਾਪਸ ਆ ਗਏ। ਫਿਰ ਦੂਜੀ ਵਾਰ ਭੇਜਿਆ ਗਿਆ। ਦੂਜੀ ਵਾਰ ਜਦੋਂ ਉਹ ਗੋਇੰਦਵਾਲ ਦੀ ਧਰਤੀ 'ਤੇ ਗਏ, ਬਹੁਤ ਤਾਰੀਫ ਸੁਣੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ, Guru Arjun dev ji ਬਾਰੇ ਸੁਣਿਆ। Guru Arjun dev ji ਦੀ ਬਹੁਤ ਇੱਜ਼ਤ ਕਰਦੇ ਸੀ ਲੋਕ। ਉਹ ਫਿਰ Guru Arjun dev ji ਦੇ ਕੋਲੇ ਚੰਦੂ ਦੀ ਕੁੜੀ ਦਾ ਰਿਸ਼ਤਾ ਲੈ ਕੇ ਗਏ। ਵਾਪਸ ਆ ਕੇ ਚੰਦੂ ਨੂੰ ਦੱਸਿਆ ਵੀ ਅਸੀਂ ਰਿਸ਼ਤਾ ਕਰ ਆਏ। ਚੰਦੂ ਦਾ ਹੰਕਾਰ ਦੇਖੋ, ਉਹਨਾਂ 'ਤੇ ਗੁੱਸਾ ਕੀਤਾ ਚੰਦੂ ਨੇ। ਕਹਿੰਦਾ ਮੈਂ ਕਿੱਥੇ ਅਤੇ ਉਹ ਫਕੀਰ ਕਿੱਥੇ। ਕਹਿੰਦਾ ਕਿ ਚੁਬਾਰੇ ਦੀ ਇੱਟ ਤੁਸੀਂ ਮੋਹਰੀ ਨਾ ਲਾ ਆਏ, ਮੇਰੇ ਨਾਲ ਉਹਦਾ ਕੀ ਮੁਕਾਬਲਾ। ਉੱਥੋਂ ਦੇ ਦਿੱਲੀ ਦੇ ਸਿੱਖਾਂ ਨੇ ਇਹ ਗੱਲ ਸੁਣ ਲਈ। ਫਿਰ ਇਹ ਗੱਲ Guru Arjun dev ji ਕੋਲ ਗਈ। ਫਿਰ Guru Arjun dev ji ਨੇ ਜਿਹੜਾ ਸੰਗਤ ਦਾ ਸੰਦੇਸ਼ ਆ ਉਹਦੇ 'ਤੇ ਅਮਲ ਕਰਦਿਆਂ ਚੰਦੂ ਦੀ ਕੁੜੀ ਦਾ ਰਿਸ਼ਤਾ ਮੋੜਤਾ। ਇਸ ਗੱਲ ਤੋਂ ਖਿਝ ਗਿਆ ਚੰਦੂ।
ਕਿ ਰਿਸ਼ਤਾ ਤਾਂ ਮੈਂ ਮੋੜਨਾ ਸੀ। ਉਦੋਂ ਮੁਸਲਮਾਨਾਂ ਦੀਆਂ ਕਈ ਸੰਪਰਦਾਵਾਂ ਹੁੰਦੀਆਂ ਸੀ, ਉਹਦੇ ਵਿੱਚੋਂ ਇੱਕ ਸੀ ਨਕਸ਼ਬੰਦੀ। ਨਕਸ਼ਬੰਦੀ 'ਚ ਜਿਹੜਾ ਮੇਨ ਇਹਨਾਂ ਦਾ ਲੀਡਰ ਸੀ, ਉਹ ਸੀਗਾ ਸ਼ੇਖ ਅਹਿਮਦ ਸਰਹੰਦੀ, ਜਿਹੜਾ ਸਰਹੰਦ 'ਚ ਰਹਿੰਦਾ ਸੀ। ਉਹਦਾ ਜਿਹੜਾ ਚੇਲਾ ਸੀ, ਉਹ ਸੀਗਾ ਸ਼ੇਖ ਫਰੀਦ ਬੁਖਾਰੀ, ਜਿਹੜਾ akbar ਦੇ ਦਰਬਾਰ 'ਚ ਮੰਤਰੀ ਸੀਗਾ ਵੱਡਾ। ਰਾਜੇ ਦਰਬਾਰੇ, ਮੁਗਲ ਦਰਬਾਰ ਉਹਦੀ ਚੱਲਦੀ ਸੀ। ਅਤੇ ਚੰਦੂ ਨੇ ਉਹਦੇ ਨਾਲ ਮਿਲ ਕੇ ਸ਼ਿਕਾਇਤਾਂ ਕੀਤੀਆਂ akbar ਕੋਲ ਕਿ ਗੁਰੂ ਗ੍ਰੰਥ ਸਾਹਿਬ 'ਚ ਇੱਦਾਂ ਦੀਆਂ ਚੀਜ਼ਾਂ ਲਿਖੀਆਂ ਗਈਆਂ। akbar ਨੇ ਫਿਰ ਕਿਹਾ, ਬੁਲਾਓ ਗੁਰੂ ਅਰਜਨ ਦੇਵ ਜੀ ਨੂੰ, ਉਹਨਾਂ ਨੂੰ ਕਹੋ ਕਿ ਗੁਰੂ ਗ੍ਰੰਥ ਸਾਹਿਬ ਵੀ ਲੈ ਕੇ ਆਉਣ। Guru Arjun dev ji ਆਪ ਤਾਂ ਨਹੀਂ ਗਏ, ਪਰ ਉਹਨਾਂ ਨੇ ਹੋਰ ਕਈ ਸਿੱਖਾਂ ਨੂੰ ਭੇਜਿਆ। akbar ਨੇ ਫੇਰ ਕਿਹਾ ਕਿ ਕੋਈ ਕੁਛ ਪੜ੍ਹ ਕੇ ਸੁਣਾਓ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਸ਼ਲੋਕ ਪੜ੍ਹ ਕੇ ਸੁਣਾਇਆ ਗਿਆ ਤਾਂ akbar ਕਹਿੰਦਾ, ਇਹਦੇ 'ਚ ਗਲਤ ਤਾਂ ਕੁਝ ਵੀ ਨਹੀਂ। ਫਿਰ ਇਹ ਚੰਦੂ ਹੁਣੀ ਸੀਗੇ ਜਿਹੜੇ, ਉਹ ਕਹਿੰਦੇ, ਤੁਹਾਨੂੰ ਤਾਂ ਇਹਨਾਂ ਨੇ ਆਪਦੀ ਮਰਜ਼ੀ ਨਾਲ ਹੀ ਸੁਣਾ ਤਾ, ਸਮਝੋ ਵੀ ਤੁਹਾਨੂੰ ਭਰਮਾਉਣ ਵਾਸਤੇ ਸੁਣਾਇਆ ਗਿਆ। ਤੁਸੀਂ ਖੁਦ ਚੁਣੋ ਪੰਨਾ ਅਤੇ ਉਹਦੇ ਵਿੱਚੋਂ ਕਹੋ ਵੀ ਪੜ੍ਹ ਕੇ ਸੁਣਾਉਣ। ਫਿਰ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪਲਟੇ ਗਏ, ਉਹਦੇ ਵਿੱਚੋਂ ਇੱਕ ਸ਼ਲੋਕ ਸੁਣਾਇਆ ਗਿਆ। ਉਹ ਵੀ akbar ਕਹਿੰਦਾ ਵੀ ਇਹਦੇ ਵਿੱਚ ਕੀ ਗਲਤੀ ਹੈ। ਉਹਨੇ ਫਿਰ ਝਾੜ ਪਾਈ ਇਹਨਾਂ ਨੂੰ। akbar ਕਹਿੰਦਾ ਵੀ ਇਹਦੇ 'ਚ ਤਾਂ ਕੁਛ ਵੀ ਗਲਤ ਨਹੀਂ। ਇੱਥੇ ਫਿਰ ਇਹਨਾਂ ਨੇ ਨੀਵੀਂ ਪਾ ਲਈ। ਫਿਰ akbar ਨੇ ਕਹਿੰਦੇ ਗੁਰੂ ਗ੍ਰੰਥ ਸਾਹਿਬ ਅੱਗੇ ਸੀਸ ਨਿਵਾਇਆ। ਫਿਰ ਉਹਨਾਂ ਨੇ ਸਿੱਖਾਂ ਨੂੰ ਕਿਹਾ ਕਿ ਮੇਰੇ ਵੱਲੋਂ ਗੁਰੂ ਅਰਜਨ ਦੇਵ ਜੀ ਕੋਲੋਂ ਮਾਫੀ ਮੰਗਿਓ ਕਿ ਮੈਂ ਰਾਜਾ ਹਾਂ, ਮੇਰੇ ਕੋਲੇ ਕੋਈ ਵੀ ਸ਼ਿਕਾਇਤ ਆਉਂਦੀ ਆ, ਮੈਨੂੰ ਸੁਣਨੀ ਪੈਂਦੀ ਆ, ਕਿ ਜਦੋਂ ਮੈਂ ਲਾਹੌਰ ਵੱਲ ਆਇਆ ਤਾਂ ਮੈਂ ਗੁਰੂ ਸਾਹਿਬ ਦੇ ਦਰਸ਼ਨ ਜ਼ਰੂਰ ਕਰਨਾ ਚਾਹੂੰਗਾ, ਜ਼ਰੂਰ ਮਿਲਣਾ ਚਾਹੂੰਗਾ। ਬਾਅਦ 'ਚੋਂ ਫਿਰ ਉਹ ਆਇਆ ਵੀ। ਜਦੋਂ ਉਹ ਆਇਆ ਤਾਂ ਉਹਨੇ ਧੰਨਵਾਦ ਕੀਤਾ ਗੁਰੂ ਸਾਹਿਬ ਦਾ, ਕਿਉਂਕਿ ਲਾਹੌਰ 'ਚ ਜਦੋਂ ਕਾਲ ਪਿਆ ਸੀ, ਗੁਰੂ ਸਾਹਿਬ ਨੇ ਉੱਥੇ ਉਦੋਂ ਬਹੁਤ ਸੇਵਾ ਕੀਤੀ ਸੀ। ਫਿਰ akbar ਕਹਿੰਦਾ ਵੀ ਮੈਂ ਲੰਗਰ ਵਾਸਤੇ ਕੋਈ jahagir ਦੇਣੀ ਚਾਹੁੰਦਾ। ਅਤੇ ਉਸ ਵਕਤ Guru Arjun dev ji ਦਾ ਜਿਗਰਾ ਦੇਖੋ, ਉਹ ਕਹਿੰਦੇ ਵੀ ਸਾਨੂੰ ਕੁਛ ਨਹੀਂ ਚਾਹੀਦਾ। ਉਹ ਕਹਿੰਦੇ ਵੀ ਇੱਥੇ ਦੇ ਲੋਕ ਮੁਸੀਬਤ ਵਿੱਚ ਨੇ, ਉਹਨਾਂ ਦੀ ਲਗਾਨ ਮਾਫ ਕਰ ਦਿਓ। ਫਿਰ ਉਸ ਵਕਤ akbar ਨੇ ਗੁਰੂ ਸਾਹਿਬ ਜੀ ਦੇ ਕਹਿਣ 'ਤੇ ਉਹਨਾਂ ਦੀ ਲਗਾਨ ਮਾਫ ਕੀਤੀ। ਉਦੋਂ ਬਾਅਦ ਫਿਰ ਕੀ ਹੋਇਆ, akbar ਦੀ ਮੌਤ ਹੋ ਗਈ ਅਤੇ ਫਿਰ ਉਹਦਾ ਪੁੱਤ jahagir ਆ ਗਿਆ। ਹੁਣ ਇਹ ਕੌਣ ਹੈ jahagir? ਇਹ ਜਮਾਂ ਉਲਟ ਸੀ, ਕੱਟੜ ਸੀ, ਸ਼ਰਾਬੀ ਸੀ, ਉਹ ਬਹੁਤ ਜ਼ਿਆਦਾ ਦਾਰੂ ਪੀਂਦਾ ਸੀ। ਇਹਦਾ ਮੁੰਡਾ ਸੀ ਇੱਕ ਖੁਸਰੋ, ਉਹ akbar ਦਾ ਫੇਵਰੇਟ ਪੋਤਾ ਹੁੰਦਾ ਸੀ। akbar ਉਹਨੂੰ ਗੱਦੀ ਦੇਣਾ ਚਾਹੁੰਦਾ ਸੀ, jahagir ਨੂੰ ਗੱਦੀ ਨਹੀਂ ਦੇਣਾ ਚਾਹੁੰਦਾ ਸੀ। ਖੁਸਰੋ ਨੇ ਫਿਰ ਇੱਕ ਦਿਨ jahagir ਦੇ ਦਰਬਾਰ 'ਚ ਬਗਾਵਤ ਕਰਤੀ। jahagir ਕਹਿੰਦਾ ਵੀ ਫੜ ਲਓ ਇਹਨੂੰ। ਖੁਸਰੋ ਨੂੰ ਪਹਿਲਾਂ ਹੀ ਪਤਾ ਸੀ ਵੀ ਇਹੋ ਜਿਹਾ ਕੁਛ ਹੋਊਗਾ। ਉਹ ਆਪਣਾ ਪ੍ਰਬੰਧ ਕਰੀ ਬੈਠਾ ਸੀ। ਭੱਜਿਆ ਉਹ ਉੱਥੋਂ। ਉੱਥੋਂ ਭੱਜ ਕੇ ਫਿਰ ਉਹ ਲਾਹੌਰ ਵੱਲ ਨੂੰ ਗਿਆ। ਫਿਰ ਉਹ ਜਾਂਦਾ ਹੋਇਆ Guru Arjun dev ji ਕੋਲੇ ਰੁਕਿਆ। ਉੱਥੇ ਜਾ ਕੇ ਇਹਨੇ ਮਦਦ ਮੰਗੀ। ਗੁਰੂ ਸਾਹਿਬ ਕਹਿੰਦੇ ਕਿ ਇੱਥੇ ਗਰੀਬਾਂ ਦੀ ਮਦਦ ਕੀਤੀ ਜਾਂਦੀ ਹੈ ਗੁਰੂ ਸਾਹਿਬ ਦੇ ਦਰ 'ਤੇ, ਤੂੰ ਤਾਂ ਇੱਕ ਰਾਜਕੁਮਾਰ ਹੈ। ਉਹ ਕਹਿੰਦਾ ਵੀ ਮੈਨੂੰ ਇਸ ਵਕਤ ਮਦਦ ਦੀ ਲੋੜ ਹੈ, ਮੈਂ ਇਸ ਵਕਤ ਕੋਈ ਰਾਜਕੁਮਾਰ ਨਹੀਂ, ਮੈਂ ਇਸ ਵਕਤ ਬਹੁਤ ਔਖੀ ਘੜੀ ਦੇ ਵਿੱਚ ਹਾਂ। ਕਹਿੰਦੇ ਨੇ ਵੀ ਫਿਰ ਉਹਨੂੰ ਉੱਥੇ ਲੰਗਰ ਛਕਾਇਆ ਗਿਆ। ਉੱਥੋਂ ਫਿਰ ਇਹਨਾਂ ਨੂੰ ਮੌਕਾ ਮਿਲ ਗਿਆ। ਫਿਰ ਕਹਿੰਦੇ ਇਹਨਾਂ ਨੇ ਚਿੱਠੀ ਲਿਖੀ। ਫਿਰ ਉਹ ਚਿੱਠੀ ਵਿੱਚ ਲਿਖਦੇ ਨੇ ਕਿ Guru Arjun dev ji ਨੇ ਹਕੂਮਤ ਦੇ ਬਾਗੀ ਖੁਸਰੋ ਦੇ ਮੱਥੇ 'ਤੇ ਕੇਸਰ ਦਾ ਟਿੱਕਾ ਲਾਇਆ ਅਤੇ ਉਹਨੂੰ ਕਿਹਾ ਕਿ ਤੂੰ ਹੀ ਬਾਦਸ਼ਾਹ ਬਣੇਗਾ। ਕਿੱਥੋਂ ਕੀ ਗੱਲ ਬਣਾ ਲਈ। ਇਹ ਚਿੱਠੀ ਭੇਜੀ ਗਈ। ਹੁਣ ਰਾਜਾ ਕੌਣ ਸੀ? jahagir. jahagir ਤਾਂ ਪਹਿਲਾਂ ਹੀ ਖਿਝਦਾ ਸੀ। ਫਿਰ jahagir ਕਹਿੰਦਾ ਬੁਲਾਓ Guru Arjun dev ji ਨੂੰ। Guru Arjun dev ji ਨੂੰ ਉੱਥੇ ਬੁਲਾਇਆ ਗਿਆ ਦਿੱਲੀ, ਅਤੇ ਫਿਰ ਇਹ ਬਹੁਤ ਖੁਸ਼ ਹੋਏ। prithi chand ਹੁਣੀ, ਸ਼ੇਖ ਅਹਿਮਦ ਸਰਹੰਦੀ, ਸ਼ੇਖ ਫਕੀਰ ਬੁਖਾਰੀ, ਚੰਦੂ। ਫਿਰ jahagir Guru Arjun dev ji ਨੂੰ ਕਹਿੰਦਾ ਕਿ ਹਕੂਮਤ ਦੇ ਬਾਗੀ ਦੀ ਮਦਦ ਤੁਸੀਂ ਕਿਉਂ ਕੀਤੀ? ਗੁਰੂ ਸਾਹਿਬ ਕਹਿੰਦੇ ਕਿ ਉਹ ਤੇਰਾ ਦੁਸ਼ਮਣ ਹੈ, ਅਸੀਂ ਇਸ ਕਰਕੇ ਉਹਦੀ ਮਦਦ ਨਹੀਂ ਕੀਤੀ। ਗੁਰੂ ਦੇ ਦਰ 'ਤੇ ਉਹ ਲੋੜ ਲੈ ਕੇ ਆਇਆ, ਉਹ ਲੋੜਵੰਦ ਸੀ, ਇਸ ਕਰਕੇ ਮਦਦ ਕੀਤੀ ਅਸੀਂ ਉਹਦੀ। ਕਿ ਜੇ ਅਸੀਂ ਉਹਦੀ ਮਦਦ ਨਾ ਕਰਦੇ ਤਾਂ ਜਿਹੜੇ ਗੁਰੂ ਨਾਨਕ ਦੇਵ ਜੀ ਦੇ ਸਿਧਾਂਤ ਨੇ, ਅਸੀਂ ਉਹਨਾਂ ਦੇ ਉਲਟ ਜਾਂਦੇ। ਗੁਰੂ ਨਾਨਕ ਦੇਵ ਜੀ ਦਾ ਨਾਮ ਸੁਣ ਕੇ ਖਿਝ ਗਿਆ। ਕਿਉਂ ਖਿਝਿਆ ਉਹ? ਇਹ ਆਪਣੀ ਕਿਤਾਬ 'ਚ ਲਿਖਦਾ ਉਹ। ਜਦੋਂ ਉਹ ਖਿਝ ਗਿਆ, ਉਹਨੇ 2 ਲੱਖ ਰੁਪਏ ਦਾ ਜੁਰਮਾਨਾ ਲਾ ਤਾ Guru Arjun dev ji 'ਤੇ। ਕਹਿੰਦਾ 2 ਲੱਖ ਰੁਪਈਆ ਭਰੋ। ਜਦੋਂ ਸਿੱਖ ਸੰਗਤ ਨੂੰ ਪਤਾ ਲੱਗਿਆ, ਉਹ ਕਹਿੰਦੇ ਵੀ ਅਸੀਂ ਰਲ ਮਿਲ ਕੇ ਭਰ ਦਿੰਦੇ ਹਾਂ ਇਹ ਜੁਰਮਾਨਾ। ਗੁਰੂ ਸਾਹਿਬ ਨੇ ਉਸ ਵਕਤ ਸਾਫ਼ ਮਨ੍ਹਾ ਕਰਤਾ, ਕਹਿੰਦੇ ਵੀ ਇਹ ਸੰਗਤ ਦਾ ਪੈਸਾ, ਮੈਂ ਆਪਣੇ 'ਤੇ ਨਹੀਂ ਲਵਾ ਸਕਦਾ ਇਹ ਪੈਸਾ। jahagir ਨੂੰ ਕਹਿੰਦੇ ਕਿ ਜਿਹੜਾ ਮੇਰਾ ਆ ਤੂੰ ਲੈ ਲਾ ਮੇਰੇ ਤੋਂ, ਪਰ ਕਹਿੰਦੇ ਜੁਰਮਾਨਾ ਨਹੀਂ ਭਰਨਾ ਮੈਂ। ਜੁਰਮਾਨਾ ਕਹਿੰਦੇ ਚੋਰਾਂ ਡਾਕੂਆਂ 'ਤੇ ਲਾਇਆ ਜਾਂਦਾ, ਸੰਤਾਂ ਫਕੀਰਾਂ 'ਤੇ ਨਹੀਂ ਲਾਇਆ ਜਾਂਦਾ। jahagir ਫਿਰ ਕਹਿੰਦਾ ਕਿ hajrat muhammad sahib ਦੀ ਉਸਤਤ ਦੇ ਵਿੱਚ ਫਿਰ ਕੁਝ ਲਿਖੋ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ। ਗੁਰੂ ਸਾਹਿਬ ਕਹਿੰਦੇ ਕਿ ਇੱਕ ਸ਼ਬਦ ਨਾ ਤਾਂ ਘੱਟ ਹੋਵੇ ਨਾ ਵੱਧ ਹੋਵੇ, ਇਹ ਮੁਮਕਿਨ ਹੀ ਨਹੀਂ ਹੈਗਾ। ਕਹਿੰਦੇ ਕਿਸੇ ਬਾਰੇ ਨਾ ਤਾਂ ਗਲਤ ਲਿਖਿਆ ਗਿਆ ਉਹਦੇ 'ਚ, ਇੱਕ ਨਿਰੰਕਾਰ ਦੀ ਵਡਿਆਈ ਕੀਤੀ ਗਈ ਹੈ, ਮੈਂ ਕੁਛ ਨਹੀਂ ਐਡ ਕਰ ਸਕਦਾ ਉਹਦੇ ਵਿੱਚ। ਫਿਰ jahagir ਇੱਥੋਂ ਫਿਰ ਖਿਝ ਗਿਆ, ਉਹਨੇ ਮੌਤ ਦਾ ਫਰਮਾਨ ਸੁਣਾ ਤਾ। ਫਿਰ ਸਿਆਸਤ ਏ ਯਾਸਾ ਨਾਮ ਦੀ ਧਾਰਾ ਲਾਈ ਗਈ ਗੁਰੂ ਸਾਹਿਬ 'ਤੇ ਕਿ ਉਹਦੇ ਅਧੀਨ ਗੁਰੂ ਸਾਹਿਬ ਨੂੰ ਸ਼ਹੀਦ ਕੀਤਾ ਜਾਵੇ। ਕੀ ਹੈ ਇਹ? 1252 'ਚ changez khan ਨੇ ਐਡ ਕੀਤੀ ਸੀ ਇਹ।
ਕਿਹਨਾਂ ਤੇ ਲਾਈ ਜਾਂਦੀ ਸੀ ਇਹ ਧਾਰਾ? ਕਿਸੇ ਧਾਰਮਿਕ ਇਨਸਾਨ ਨੂੰ, ਕਿਸੇ ਸੰਤ ਮਹਾਂਪੁਰਸ਼ ਨੂੰ ਜਦੋਂ ਸ਼ਹੀਦ ਕੀਤਾ ਜਾਂਦਾ ਸੀ, ਉਹਨਾਂ ਨੂੰ ਇਸ ਧਾਰਾ ਦੇ ਅਧੀਨ ਸ਼ਹੀਦ ਕੀਤਾ ਜਾਂਦਾ ਸੀ। ਉਹਨਾਂ ਦਾ ਇਹ ਮੰਨਣਾ ਸੀ ਕਿ ਇਹਨਾਂ ਨੂੰ ਸ਼ਹੀਦ ਕਰਦੇ ਟਾਈਮ ਉਹਨਾਂ ਦੇ ਖੂਨ ਦਾ ਇੱਕ ਵੀ ਤੁਪਕਾ ਜੇ ਜ਼ਮੀਨ ਤੇ ਡਿੱਗ ਗਿਆ ਤੇ ਉਹਦੇ ਵਿੱਚੋਂ ਇਹੋ ਜਿਹੀਆਂ ਰੂਹਾਂ ਪੈਦਾ ਹੋਣਗੀਆਂ ਜਿਹੜੀਆਂ ਸਾਡੇ ਤਖਤ ਨੂੰ ਪਲਟਾ ਦੇਣਗੀਆਂ। ਇਸ ਕਰਕੇ ਇਹ ਸਜ਼ਾ ਬਣਾਈ ਗਈ ਸੀ। Guru Arjun dev ji ਨੂੰ ਫਿਰ ਤੱਤੀ ਤਵੀ ਤੇ ਬਿਠਾਇਆ ਗਿਆ। ਗਰਮ ਰੇਤਾ ਉਹਨਾਂ ਦੇ ਸਿਰ ਤੇ ਪਾਇਆ ਗਿਆ। ਉਬਲਦੇ ਹੋਏ ਪਾਣੀ ਦੇ ਦੇਗੇ ਦੇ ਵਿੱਚ ਉਹਨਾਂ ਨੂੰ ਪਾਇਆ ਗਿਆ ਤਾਂ ਕਿ ਉਹਨਾਂ ਦਾ ਖੂਨ ਮੱਚ ਜੇ, ਖੂਨ ਦਾ ਇੱਕ ਵੀ ਤੁਪਕਾ ਬਾਹਰ ਨਾ ਡਿੱਗੇ। ਫਿਰ ਦਰਿਆ ਦੇ ਵਿੱਚ ਉਹਨਾਂ ਨੂੰ ਰੋੜ੍ਹ ਦਿੱਤਾ ਗਿਆ। ਇਸ ਤਰੀਕੇ ਨਾਲ ਉਹਨਾਂ ਨੂੰ ਸ਼ਹੀਦ ਕੀਤਾ ਗਿਆ।